ਆ ਦੇਖੋ ਕਲਯੁਗੀ ਭਰਾਵਾਂ ਦਾ ਕਾਰਾ, ਵਿਧਵਾ ਭੈਣ ਨੂੰ ਵੀ ਨਾ ਬਖਸ਼ਿਆ। ਭੈਣ ਦੀ ਗੈਰ ਮੌਜੂਦਗੀ ਦਾ ਫਾਇਦਾ ਉਠਾ ਕੇ ਘਰ ਵਿੱਚ ਹੋਏ ਦਾਖਲ ਤੇ ਕਰ ਦਿੱਤਾ ਵੱਡਾ ਕਾਂਡ। ਜੀ ਹਾਂ, ਅਸੀਂ ਆਮ ਤੌਰ ਤੇ ਸੁਣਦੇ ਹਾਂ ਕਿ ਭੈਣ ਭਰਾਵਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ ਤੇ ਖਾਸ ਤੌਰ ਤੇ ਜਦੋਂ ਭੈਣਾਂ ਵਿਆਹੀਆਂ ਜਾਂਦੀਆਂ ਨੇ ਤੇ ਭਰਾਵਾਂ ਦਾ ਪਿਆਰ ਉਹਨਾਂ ਦੇ ਲਈ ਹੋਰ ਵੀ ਵੱਧ ਜਾਂਦਾ ਹੈ। ਤੇ ਜੇਕਰ ਕਦੇ ਮਾੜੀ ਘੜੀ ਨੂੰ ਕੋਈ ਭੈਣ ਵਿਧਵਾ ਹੋਵੇ ਤਾਂ ਭਰਾਵਾਂ ਦਾ ਪਿਆਰ ਜਿਹੜਾ ਭੈਣਾਂ ਵਾਸਤੇ ਹੋਰ ਵੀ ਵੱਧ ਜਾਂਦਾ ਹੈ ਤੇ ਭਰਾ ਹਮੇਸ਼ਾ ਹੀ ਭੈਣ ਦੀ ਆਰਥਿਕ ਤੌਰ ਤੇ ਜ਼ਿਆਦਾ ਮਦਦ ਕਰਦੇ ਨੇ। ਪਰ ਇਸ ਦੇ ਉਲਟ ਅੱਜ ਕਲਯੁਗੀ ਭਰਾਵਾਂ ਦਾ ਇੱਕ ਕਾਰਾ ਦੇਖਣ ਨੂੰ ਮਿਲਿਆ ਹੈ, ਜਿਹੜਾ ਕਿ ਲੁਧਿਆਣਾ ਦੇ ਪਿੰਡ ਮੰਡਿਆਣੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਭਰਾਵਾਂ ਦੇ ਵੱਲੋਂ ਭੈਣ ਦੇ ਘਰ ਵਿੱਚ ਚੋਰੀ ਕੀਤੀ ਗਈ ਹੈ ਤੇ ਚੋਰੀ ਕਰਕੇ ਉਹ ਜਿਹੜਾ ਸਮਾਨ ਹੈ ਉਹ ਵੇਚ ਦਿੱਤਾ ਗਿਆ ਹੈ ਤੇ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਆਓ ਤੁਹਾਨੂੰ ਪੂਰਾ ਦੱਸਦੇ ਹਾਂ ਕਿ ਦਰਅਸਲ ਇਹ ਮਾਮਲਾ ਹੈ ਕੀ। ਇਹ ਜਿਹੜੀ ਖਬਰ ਹੈ ਇਹ ਲੁਧਿਆਣਾ ਦੇ ਪਿੰਡ ਮੰਡਿਆਣੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੰਦੀਪ ਕੌਰ ਨਾਂ ਦੀ ਭੈਣ ਦੇ ਘਰ ਭਰਾਵਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਸੰਦੀਪ ਕੌਰ ਦੇ ਪਤੀ ਸੁਖਨਿੰਦਰ ਸਿੰਘ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਸੰਦੀਪ ਕੌਰ ਦੇ ਦੋ ਬੱਚੇ ਨੇ ਜਿਹੜੇ ਕਿ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਸੰਦੀਪ ਕੌਰ ਖੁਦ ਪਿੰਡ ਮੁੱਲਾਂਪੁਰ ਦੇ ਵਿੱਚ ਏਕਮ ਨਾਮ ਤੋਂ ਇੱਕ ਬੁਟੀਕ ਚਲਾਉਂਦੀ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ। ਦੱਸ ਦਈਏ ਕਿ ਸੰਦੀਪ ਕੌਰ ਦੇ ਦੋ ਭਰਾ ਨੇ, ਜਿਨ੍ਹਾਂ ਦੇ ਵਿੱਚ ਮਨਦੀਪ ਸਿੰਘ ਮੰਨਾ, ਜਿਹੜਾ ਕਿ ਪਿੰਡ ਕੋਟ ਮਾਨਾ ਦੇ ਵਿੱਚ ਰਹਿੰਦਾ ਹੈ ਤੇ ਮਨਦੀਪ ਸਿੰਘ ਵਿਆਹਿਆ ਹੋਇਆ ਹੈ, ਤੇ ਇਸ ਦਾ ਦੂਸਰਾ ਭਰਾ ਜਸਵੰਤ ਸਿੰਘ ਬੱਬਾ, ਜਿਹੜਾ ਕਿ ਸ਼ੁਰੂ ਤੋਂ ਹੀ ਆਪਣੀ ਮਾਸੀ ਸੁਖਵਿੰਦਰ ਕੌਰ ਦੇ ਕੋਲ ਰਹਿੰਦਾ ਹੈ ਤੇ ਜਿਹੜੀ ਕਿ ਪਿੰਡ ਮੰਡਿਆਣੀ ਦੇ ਵਿੱਚ ਹੀ ਰਹਿੰਦੀ ਹੈ। ਇਹ ਦੋਨਾਂ ਭਰਾਵਾਂ ਦਾ ਆਪਣੀ ਭੈਣ ਸੰਦੀਪ ਕੌਰ ਦੇ ਘਰ ਬਹੁਤ ਆਉਣਾ ਜਾਣਾ ਸੀ। ਇੱਥੋਂ ਤੱਕ ਕਿ ਪੂਰੇ ਘਰ ਦਾ ਸਾਰਾ ਭੇਦ ਸੀ ਕਿ ਕਿੱਥੇ ਕਿਹੜਾ ਸਮਾਨ ਪਿਆ ਹੈ ਤੇ ਕਿਸ ਹਾਲਤ ਦੇ ਵਿੱਚ ਪਿਆ ਹੈ। ਕਿਉਂਕਿ ਭੈਣ ਵਿਧਵਾ ਹੈ, ਇਸ ਕਰਕੇ ਭਰਾਵਾਂ ਦਾ ਬਹੁਤ ਜ਼ਿਆਦਾ ਉਸਦੇ ਘਰ ਆਉਣਾ ਜਾਣਾ ਹੈ, ਕਿਉਂਕਿ ਬਹੁਤ ਸਾਰੀ ਕਈ ਵਾਰ ਆਰਥਿਕ ਮਦਦ ਵੀ ਕਰਨੀ ਪੈਂਦੀ ਹੈ, ਇਸ ਕਰਕੇ ਭਰਾ ਹਮੇਸ਼ਾ ਉਸਦੇ ਘਰ ਆਉਂਦੇ ਜਾਂਦੇ ਰਹਿੰਦੇ ਸਨ। ਪਰੰਤੂ ਇਹਨਾਂ ਭਰਾਵਾਂ ਦੇ ਵੱਲੋਂ ਜਿਹੜਾ ਕਾਂਡ ਕੀਤਾ ਗਿਆ, ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਕੋਈ ਭਰਾ ਵਿਧਵਾ ਭੈਣ ਦੇ ਨਾਲ ਵੀ ਅਜਿਹਾ ਕਰ ਸਕਦੇ ਨੇ। ਦੱਸ ਦਈਏ ਕਿ ਜਦੋਂ ਸੰਦੀਪ ਕੌਰ ਦੇ ਦੋਨੋਂ ਬੱਚੇ ਸਕੂਲ ਪੜ੍ਹਨ ਚਲੇ ਜਾਂਦੇ ਨੇ ਤੇ ਬਾਅਦ ਵਿੱਚ ਸੰਦੀਪ ਆਪਣੇ ਕੰਮ ਤੇ, ਆਪਣੀ ਬੁਟੀਕ ਤੇ ਚਲੀ ਜਾਂਦੀ ਹੈ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ। ਇਸ ਤੋਂ ਮਗਰੋਂ ਇਹਨਾਂ ਦੋਨਾਂ ਭਰਾਵਾਂ ਦੇ ਵੱਲੋਂ ਇੱਕ ਰਲ ਮਿਲ ਕੇ ਇੱਕ ਚਾਲ ਚੱਲੀ ਜਾਂਦੀ ਹੈ। ਇਹਨਾਂ ਨੇ ਰਲ ਮਿਲ ਕੇ ਇੱਕ ਸ਼ੜਯੰਤਰ ਰਚਿਆ, ਜਿਸ ਦੇ ਤਹਿਤ ਭੈਣ ਦੇ ਘਰ ਚੋਰੀ ਕੀਤੀ। ਦਰਅਸਲ ਦੱਸ ਦਈਏ ਕਿ ਇਹ ਦੋਨੋਂ ਭਰਾ ਭੈਣ ਦੀ ਗੈਰ ਮੌਜੂਦਗੀ ਦੇ ਵਿੱਚ ਉਸ ਦੇ ਘਰ ਦਾਖਲ ਹੁੰਦੇ ਨੇ, ਉਸ ਦੇ ਘਰ ਦੇ ਜਿਹੜੇ ਜੰਦਰੇ ਨੇ ਉਹ ਤੋੜਦੇ ਨੇ, ਅਲਮਾਰੀਆਂ ਦੇ ਜੰਦਰੇ ਵੀ ਤੋੜ ਕੇ ਉਸ ਦੇ ਵਿੱਚ ਪਏ ਸੋਨੇ ਦੇ ਗਹਿਣੇ ਚੋਰੀ ਕਰ ਲੈਂਦੇ ਨੇ, ਜਿਨ੍ਹਾਂ ਦੇ ਵਿੱਚ ਕੰਨਾਂ ਦੀਆਂ ਵਾਲੀਆਂ ਨੇ, ਕਾਂਟੇ ਨੇ, ਕੁਝ ਮੁੰਦਰੀਆਂ ਨੇ, ਹਾਰ ਨੇ ਤੇ ਇਸ ਤੋਂ ਇਲਾਵਾ ਵੀ ਹੋਰ ਵੀ ਬਹੁਤ ਸਾਰੇ ਗਹਿਣੇ ਨੇ ਜਿਹੜੇ ਇਹਨਾਂ ਦੋਨਾਂ ਭਰਾਵਾਂ ਦੇ ਵੱਲੋਂ ਚੋਰੀ ਕਰਕੇ ਬਾਅਦ ਵਿੱਚ ਕਾਲਾ ਗਰਗ ਜਿਊਲਰਸ ਨੂੰ ਵੇਚ ਦਿੱਤੇ ਜਾਂਦੇ ਨੇ। ਤੇ ਜਦੋਂ ਭੈਣ ਘਰ ਵਿੱਚ ਆਉਂਦੀ ਹੈ, ਉਸਨੇ ਆਪਣੇ ਘਰ ਵਿੱਚ ਟੁੱਟੇ ਹੋਏ ਜੰਦਰੇ ਦੇਖੇ ਤੇ ਆਪਣੇ ਸੋਨੇ ਨੂੰ ਜਦੋਂ ਗਾਇਬ ਪਾਇਆ ਤੇ ਉਸਨੇ ਪੁੱਛਗਿੱਛ ਕੀਤੀ ਤੇ ਕਿਸੇ ਤਰ੍ਹਾਂ ਉਸ ਨੂੰ ਆਪਣੇ ਭਰਾਵਾਂ ਤੇ ਸ਼ੱਕ ਹੋਈ ਤੇ ਇਸ ਤੋਂ ਬਾਅਦ ਭਰਾਵਾਂ ਕੋਲੋਂ ਪੁੱਛਗਿੱਛ ਕੀਤੀ ਗਈ, ਪਰੰਤੂ ਭਰਾ ਇਸ ਗੱਲ ਤੋਂ ਸਾਫ਼ ਮੁੱਕਰ ਗਏ। ਬਾਅਦ ਵਿੱਚ ਇਹ ਮਾਮਲਾ ਪੁਲਿਸ ਤੱਕ ਪਹੁੰਚਾਇਆ ਗਿਆ ਤੇ ਫਿਰ ਸਖਤੀ ਕਰਨ ਤੇ ਇਹਨਾਂ ਭਰਾਵਾਂ ਨੇ ਇਸ ਗੱਲ ਨੂੰ ਮੰਨ ਲਿਆ ਕਿ ਉਹਨਾਂ ਨੇ ਇਹ ਗਹਿਣੇ ਚੋਰੀ ਕੀਤੇ ਨੇ ਤੇ ਪੁਲਿਸ ਨੇ ਧਾਰਾ 305 ਦੇ ਅਧੀਨ ਇਹਨਾਂ ਦੋਵਾਂ ਤੇ ਮੁਕੱਦਮਾ ਦਾਇਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਕੁਝ ਜੋ ਗਹਿਣੇ ਸਨ ਇਹਨਾਂ ਦੇ ਕੋਲ ਹੀ ਸਨ, ਉਹ ਭਰਾਵਾਂ ਦੇ ਕੋਲੋਂ ਜਿਹੜੇ ਪੁਲਿਸ ਨੇ ਬਰਾਮਦ ਕਰ ਲਏ ਨੇ ਤੇ ਕੁਝ ਗਹਿਣੇ ਉਹਨਾਂ ਨੇ ਜਿਹੜੇ ਕਾਲਾ ਜੂਲਰਸ ਨੂੰ ਜਿਹੜੇ ਵੇਚ ਦਿੱਤੇ ਨੇ, ਇਹ ਉਹ ਉਸ ਜੂਲਰ ਦੇ ਕੋਲ ਹੀ ਨੇ। ਪੁਲਿਸ ਨੇ ਇਹਨਾਂ ਦੋਨਾਂ ਭਰਾਵਾਂ ਤੇ ਜਿਹੜੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਔਰ ਨਾਲ ਹੀ ਨਾਲ ਪੁਲਿਸ ਦਾ ਇਹ ਕਹਿਣਾ ਕਿ ਇਹਨਾਂ ਨੂੰ ਬਣਦੀ ਹੋਈ ਸਜ਼ਾ ਦਿੱਤੀ ਜਾਵੇਗੀ। ਪਰ ਫਿਲਹਾਲ ਦੀ ਘੜੀ ਦੇ ਵਿੱਚ ਜਿਹੜਾ ਜੂਲਰ ਹੈ ਜਿਸ ਨੂੰ ਗਹਿਣੇ ਵੇਚੇ ਗਏ ਸਨ, ਉਹ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਤੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਉਸ ਤੇ ਵੀ ਮੁਕੱਦਮਾ ਦਾਇਰ ਹੋਵੇਗਾ ਤੇ ਉਸ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਦੱਸ ਦਈਏ ਕਿ ਇਹ ਸਿਰਫ ਕਲਯੁਗੀ ਭਰਾ ਹੀ ਕਰ ਸਕਦੇ ਨੇ, ਕਿਉਂਕਿ ਵੈਸੇ ਤਾਂ ਆਮ ਤੌਰ ਤੇ ਸਾਰੇ ਭਰਾ ਭੈਣਾਂ ਦੀ ਮਦਦ ਹੀ ਕਰਦੇ ਨੇ, ਖਾਸ ਤੌਰ ਤੇ ਅਗਰ ਭੈਣ ਵਿਧਵਾ ਹੋਵੇ ਤਾਂ। ਪਰ ਇੱਥੇ ਜਿਹੜਾ ਇਹ ਲੁਧਿਆਣਾ ਦੇ ਪਿੰਡ ਮੰਡਿਆਣੀ ਤੋਂ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ, ਉੱਥੇ ਭਰਾਵਾਂ ਨੇ ਭੈਣ ਦੀ ਮਦਦ ਕਰਨ ਦੀ ਬਜਾਏ ਉਸ ਦੇ ਘਰੋਂ ਸੋਨੇ ਦੇ ਗਹਿਣੇ ਚੋਰੀ ਕੀਤੇ ਨੇ ਤੇ ਭਰਾਵਾਂ ਤੇ ਭੈਣ ਦੇ ਰਿਸ਼ਤੇ ਨੂੰ ਜਿਹੜਾ ਦਾਗਦਾਰ ਕੀਤਾ ਹੈ। ਤੇ ਫਿਲਹਾਲ ਦੀ ਘੜੀ ਇਹ ਮਾਮਲਾ ਜਿਹੜਾ ਪੁਲਿਸ ਦੇ ਗ੍ਰਿਫਤ ਦੇ ਵਿੱਚ ਹੈ, ਪੁਲਿਸ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਜਿਹੜੇ ਵੀ ਮੁਲਜ਼ਮ ਨੇ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੈ, ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਬਣਦੀ ਸਜ਼ਾ ਪੁਲਿਸ ਦੇ ਵੱਲੋਂ ਦਿੱਤੀ ਜਾਵੇਗੀ।